ਆਪਾਂ ਸਾਰੇ ਜਾਣਦੇ ਹਾਂ ਕਿ ਇਸ ਸਮੇਂ ਸਿੱਖ ਪੰਥ, ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਮੌਜੂਦਾ ਸਿੱਖ ਰਾਜਨੀਤੀ ਹੈ, ਉਹਨੂੰ ਬਹੁਤ ਵੱਡੇ ਚੈਲੰਜਸ ਦਾ ਸਾਹਮਣਾ ਕਰਨਾ ਪੈ ਰਿਹਾ। ਬੜੀਆਂ ਵੱਡੀਆਂ ਚੁਣੌਤੀਆਂ ਨੇ ਆਪਣੇ ਸਾਹਮਣੇ। ਜੇ ਆਪਾਂ ਐਵੇਂ ਉਹਨੂੰ ਗੱਲ ਨੂੰ ਅੱਖੋਂ ਓਹਲੇ ਕਰ ਦਈਏ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ। ਇਸ ਆਪਣੀ ਜਮਾਤ ਦਾ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਹੀ ਮਾਨ ਮੱਤਾ ਹੈ। ਦੇਖੋ, ਆਪਾਂ ਤਾਂ ਜਿਸ ਪੀੜ੍ਹੀ ਚੋਂ ਗੁਜ਼ਰ ਰਹੇ ਹਾਂ, ਆਪਾਂ ਨੂੰ ਆਪਣੇ ਬਜ਼ੁਰਗਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਯੋਧਿਆਂ ਨੇ, ਜਥੇਦਾਰ ਸਾਹਿਬਾਨਾਂ ਨੇ ਬੜਾ ਸੰਘਰਸ਼ ਕਰਕੇ, ਜਦੋਜਹਿਦ ਕਰਕੇ, ਉਹਨਾਂ ਨੇ ਕੁਰਬਾਨੀਆਂ ਦੇ ਕੇ ਆਪਾਂ ਨੂੰ ਇਹ ਜਿਹੜਾ ਵਿਰਸਾ ਉਹ ਸੰਭਾਲਣ ਵਾਸਤੇ ਛੱਡ ਕੇ ਗਏ ਸਨ। ਹੁਣ ਆਪਾਂ ਉਹ ਵਿਰਸਾ ਵੀ ਨਹੀਂ ਸਾਂਭ ਸਕੇ। ਆਪਣੇ ਕੋਲ ਹੋਰ ਕੋਈ ਬਹੁਤਾ ਤਾਂ ਕਰਨ ਦੀ ਲੋੜ ਨਹੀਂ ਸੀ, ਨਾ ਤਾਂ ਕੋਈ ਮੋਰਚੇ ਲਾਉਣ ਨੂੰ ਕਹਿੰਦਾ, ਨਾ ਕੋਈ ਕਹਿੰਦਾ ਲੰਬੀਆਂ ਕੈਦਾਂ ਕੱਟੋ, ਲੇਕਿਨ ਆਪਣੀ ਜ਼ਿੰਮੇਵਾਰੀ ਵੀ ਆਪਣੀ ਲੀਡਰਸ਼ਿਪ ਤੋਂ ਨਹੀਂ ਨਿਭਾ ਹੋਈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਗੱਲ ਤਾਂ 2015 ਤੋਂ ਸ਼ੁਰੂ ਹੁੰਦੀ ਹੈ। ਜੇ ਆਪਾਂ ਅਸਲੀਅਤ ਵੱਲ ਨਜ਼ਰ ਮਾਰੀਏ, ਬੜੀ ਲੰਬੀ ਸਟੋਰੀ ਆ, ਹੁਣ ਸਾਰੀ ਗੱਲ ਵਿਸਤਾਰ ਨਾਲ ਨਹੀਂ ਦੱਸ ਸਕਾਂਗੇ, ਲੇਕਿਨ ਫਿਰ ਵੀ ਫਰਜ਼ ਬਣਦਾ ਹੈ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਦਾ। ਪੰਥ ਦੀ ਸਰਕਾਰ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਆਪਣੀਆਂ ਕੋਸ਼ਿਸ਼ਾਂ ਹੋਣ, ਪਾਪੀ ਸਾਹਮਣੇ ਖੜੇ ਹੋਣ, ਆਹ ਖੜੇ ਨੇ ਦੋਨੀ ਪੁਲਿਸ ਦੇ ਉੱਚ ਅਧਿਕਾਰੀ, ਇਹਨਾਂ ਨੂੰ ਪਤਾ ਹੈ, ਚਾਹਲ ਸਾਹਿਬ ਵੀ ਉਸ ਵੇਲੇ ਸਰਵਿਸ ਵਿੱਚ ਸਨ, ਸਤਪਾਲ ਸਿੰਘ ਵੀ ਸੀਗੇ। ਕਿਹੜੇ ਕਸੂਰਵਾਰ ਸੀ, ਪਾਪੀ ਕੌਣ ਸੀਗੇ? ਆ ਜਿਹੜਾ ਡੇਰੇ ਦਾ ਸਾਧ ਆ, ਉਹਦੇ ਚੇਲੇ ਚਪਟੇ ਸੀ, ਲੇਕਿਨ ਆਪਣੀ ਸਰਕਾਰ ਤੋਂ ਸਿੱਖਾਂ ਨੂੰ ਇਨਸਾਫ ਨਹੀਂ ਦਵਾ ਹੋਇਆ। ਦੇਖੋ, ਸਾਡਾ ਮਰਨਾ ਜੰਮਣਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ। ਜੇ ਅਸੀਂ ਗੁਰੂ ਸਾਹਿਬ ਤੋਂ ਬੇਮੁਖ ਹੋ ਗਏ, ਫਿਰ ਆਪਣੀ ਕੋਈ ਹੋਂਦ ਨਹੀਂ। ਫਿਰ ਐਵੇਂ ਹੀ ਆਪਾਂ ਤੁਰੇ ਫਿਰਦੇ ਹਾਂ, ਚਾਹੇ ਦੁਨੀਆ ਚ ਆਏ ਚਾਹੇ ਨਹੀਂ ਆਏ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਨਹੀਂ ਉਹਨਾਂ ਤੋਂ ਹੋਇਆ, ਉਹਨਾਂ ਨੂੰ ਉਹ ਪਾਪੀ ਟੰਗ ਦੇਣੇ ਚਾਹੀਦੇ ਸੀਗੇ, ਜਿਨ੍ਹਾਂ ਪਾਪੀਆਂ ਨੇ ਉਹ ਪਾਪ ਕੀਤਾ ਸੀਗਾ। ਨਹੀਂ ਉਹਨਾਂ ਤੋਂ ਇਨਸਾਫ ਦਵਾ ਹੋਇਆ, ਅੱਜ ਤੱਕ ਨਹੀਂ ਇਨਸਾਫ ਮਿਲਿਆ। ਦੇਖ ਲਓ, 2015, 2025, 10 ਸਾਲ ਹੋ ਗਏ ਨੇ। ਆਪਾਂ ਨੂੰ ਭੰਬਲ ਭੂਸਿਆਂ 'ਚ ਪਾਇਆ, ਕੋਈ ਇੱਧਰ ਨੂੰ ਲੈ ਜਾਂਦਾ ਹੈ, ਕੋਈ ਉੱਧਰ ਨੂੰ ਲੈ ਜਾਂਦਾ ਹੈ, ਕੋਈ ਕਹਿੰਦਾ ਮੈਂ 2 ਮਹੀਨਿਆਂ 'ਚ ਇਨਸਾਫ ਦਵਾ ਦੂੰਗਾ। ਪਰ ਜੇ ਆਪਾਂ ਨਹੀਂ ਇਨਸਾਫ ਦਵਾ ਸਕੇ, ਫਿਰ ਕਾਂਗਰਸ ਤੋਂ ਕੀ ਆਸ ਆ, ਝਾੜੂ ਤੋਂ ਆਪਾਂ ਨੂੰ ਕੀ ਆਸ ਆ? ਸੋ ਇਹ ਹੈ ਆਪਣੀ ਦਰਦ ਭਰੀ ਗਾਥਾ, ਜਿੱਥੋਂ ਸ਼ੁਰੂ ਹੋਇਆ ਸਾਰਾ ਕੁਝ। 2017 ਆ ਗਈ, 17 ਦੀ ਇਲੈਕਸ਼ਨ ਆਈ ਤੇ ਆਪਾਂ ਬਹੁਤ ਘੱਟ ਗਿਣਤੀ ਚ ਆ ਗਏ, 15 ਐਮਐਲਏ ਬਣੇ। ਆ ਬੈਠੇ ਨੇ ਢੀਂਡਸਾ ਸਾਹਿਬ, ਬਜ਼ੁਰਗਾਂ ਨੇ ਆਖਿਆ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਉਦੋਂ ਭਰੀ ਮੀਟਿੰਗ ਵਿੱਚ ਜਿਸ ਦਾ ਜ਼ਿਕਰ ਕਰਕੇ ਗਏ ਨੇ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ, ਕਿ ਭਲਿਆ ਮਾਨਸਾ, ਪ੍ਰਧਾਨਗੀ ਛੱਡ ਦੇ ਤੇ ਪਾਸੇ ਹਟ ਜਾ, ਤਾਂ ਕਿ ਲੋਕਾਂ ਦਾ ਦੁਬਾਰਾ ਭਰੋਸਾ ਆਪਾਂ ਅਕਾਲੀ ਦਲ ਵਿੱਚ ਕਾਇਮ ਕਰ ਸਕੀਏ। ਵਿਸ਼ਵਾਸ ਟੁੱਟ ਗਿਆ ਲੋਕਾਂ ਦਾ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ, ਇਹ ਵਿਸ਼ਵਾਸ ਕਿਵੇਂ ਬਹਾਲ ਹੋਊਗਾ? ਗੁੱਡਵਿਲ ਬਣਾਉਣੀ ਬੜੀ ਔਖੀ ਹੈ, ਸਾਰੀ ਉਮਰ ਲੱਗ ਜਾਂਦੀ ਹੈ ਇੱਕ ਸਿਆਸੀ ਲੀਡਰ ਨੂੰ ਗੁੱਡਵਿਲ ਪੈਦਾ ਕਰਨੀ, ਲੇਕਿਨ ਜਦੋਂ ਟੁੱਟਦੀ ਹੈ, ਇੱਕ ਮਿੰਟ 'ਚ ਪਹਾੜ ਤੋਂ ਥੱਲੇ ਆ ਜਾਂਦੀ ਫਰਸ਼ ਤੇ, ਤੇ ਫਰਸ਼ ਤੇ ਆ ਗਏ ਸੀਗੇ। ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਮੰਨੀ ਨਹੀਂ, ਮੰਨੀ ਹੁੰਦੀ ਤੇ ਅੱਜ ਨੂੰ ਇਹ ਹਾਲਾਤ ਨਾ ਪੈਦਾ ਹੁੰਦੇ। ਚਲੋ ਅਸੀਂ ਕਹੀ ਗਏ ਕਿ ਅਕਾਲ ਤਖਤ ਸਾਹਿਬ ਜਾਓ। ਦੇਖੋ, ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਤਖਤ ਨੂੰ ਸਾਜਿਆ ਜਿਸ ਉੱਪਰ ਆਪਣਾ ਅਡੋਲ ਵਿਸ਼ਵਾਸ ਆ, ਤੇ ਗੁਰੂ ਸਾਹਿਬ ਸਰਬ ਕਲਾ ਸਮਰੱਥ ਹਨ। ਇਹ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ। ਇਹ ਕੋਈ ਇਦਾਂ ਦੀ ਹੈ ਨਹੀਂ ਕਿ ਪੰਜ ਮੈਂਬਰੀ ਕਮੇਟੀ ਜਾਂ ਕੋਈ ਹੋਰ ਆਪਣੇ ਆਪ ਨੂੰ ਕਹੇ ਲੀਡਰ, ਉਹਦੇ ਕਰਕੇ ਹੋ ਰਿਹਾ। ਅਗਰ ਸਿੰਘ ਸਾਹਿਬਾਨ ਨੇ ਉਹ ਫੈਸਲਾ ਕੀਤਾ, ਉਹ ਵੀ ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਹੋਈ। ਅਸੀਂ ਬਾਰ-ਬਾਰ ਕਹਿੰਦੇ ਰਹੇ ਉਹਨਾਂ ਨੂੰ ਕਿ ਭਾਈ ਜਾਓ, ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੋ, ਸਜ਼ਾ ਭੁਗਤੋ, ਸੇਵਾ ਕਰੋ, ਤਾਂ ਹੀ ਤੁਹਾਨੂੰ ਲੋਕਾਂ ਨੇ ਮਾਫ ਕਰਨਾ ਹੈ। ਜੇ ਨਹੀਂ ਜਾਓਗੇ ਤੇ ਆਪਾਂ ਲੋਕਾਂ ਦੀਆਂ ਨਿਗਾਹ 'ਚ ਸੁਰਖਰੂ ਨਹੀਂ ਹੋਵਾਂਗੇ। ਅੱਜ ਜਾਣੇ, ਕੱਲ ਜਾਣੇ, ਸਮਾਂ ਲੰਘਾਤਾ, ਨਹੀਂ ਗੱਲ ਮੰਨੀ ਸਾਡੀ। ਚਲੋ ਅਸੀਂ ਨਾਲ ਤੁਰੇ ਰਹੇ ਵੀ ਠੀਕ ਆ, ਕਿਸੇ ਸਮੇਂ ਤੇ ਆ ਕੇ ਪਾਰਟੀ ਸਹੀ ਫੈਸਲਾ ਲਊਗੀ। ਪਰ ਜਾਨੂੰ 2022 ਆ ਗਈ, 5 ਸਾਲ ਨਿਕਲ ਗਏ। 22 ਦੇ ਵਿੱਚ ਜੋ ਆਪਣਾ ਹਸ਼ਰ ਹੋਇਆ ਤੁਹਾਡੇ ਸਾਹਮਣੇ ਆ। ਤਿੰਨ ਐਮਐਲਏ ਬਣੇ, ਕੱਲਾ ਹੀ ਐਮਐਲਏ ਬਣ ਕੇ ਆਇਆ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਮਾਲਵੇ ਚੋਂ। ਜਦੋਂ ਅਸੀਂ ਕਹਿੰਦੇ ਸੀ ਸਰਦਾਰ ਬਾਦਲ ਨੂੰ ਕਿ ਕੱਲਾ ਅਯਾਲੀ ਸਾਹਿਬ ਐਮਐਲਏ ਬਣ ਕੇ ਆਇਆ, ਥੋੜਾ ਜਿਹਾ ਉਹਦੇ ਚੁੰਡੀ ਆਪਣੇ, ਉਹ ਸਮਝਦਾ ਸੀ ਕਿ ਮੇਰੇ ਚੁੰਡੀ ਵੱਢਦੇ ਹੋ, ਪਰ ਗੱਲ ਤਾਂ ਸੱਚੀ ਹੈ। ਤੇ ਚਲੋ ਤਿੰਨਾਂ ਚੋਂ ਕੱਲੇ ਹੀ ਰਹਿ ਗਏ ਜਿਹੜੇ ਪੰਥ ਦੀਆਂ ਕਦਰਾਂ ਕੀਮਤਾਂ ਤੇ ਖੜੇ ਹੋਏ ਸ਼ੁਰੂ ਤੋਂ ਲੈ ਕੇ ਹੁਣ ਤੱਕ। ਇੱਕ ਐਮਐਲਏ ਚਲਾ ਗਿਆ, ਛੱਡ ਗਿਆ, ਦੂਜੀ ਬੀਬਾ ਜੀ ਤਾਂ ਚਲੋ ਉਹ ਤਾਂ ਘਰ ਦੇ ਹੀ ਨੇ।
ਫੇਰ ਉਦੋਂ ਗੱਲ ਉੱਠੀ ਕਿ ਹੁਣ ਕਰਨਾ ਕੀ ਹੈ। ਠੀਕ ਆਖਿਆ ਰਖੜਾ ਸਾਹਿਬ ਨੇ, ਜਥੇਦਾਰ ਸੰਤਾ ਸਿੰਘ ਜੀ ਨੇ ਤੇ ਝੁੰਦਾ ਸਾਹਿਬ ਨੇ, ਜੇ ਕੁਛ ਨਾ ਕਰਦੇ ਖਾਲਸਾ ਜੀ, ਅਕਾਲੀ ਦਲ ਦੀ ਹੋਂਦ ਖਤਰੇ ਵਿੱਚ ਸੀਗੀ। ਹੁਣ ਤੁਸੀਂ ਫੈਸਲਾ ਕਰੋ, ਜੇ ਅਸੀਂ ਅਕਾਲ ਤਖਤ ਸਾਹਿਬ ਤੇ ਨਾ ਜਾਂਦੇ, ਇਹ ਅੱਜ ਇਦਾਂ ਦੇ ਇਕੱਠ ਪੰਜਾਬ ਵਿੱਚ ਨਾ ਹੁੰਦੇ, ਤੇ ਫਿਰ ਕੀ ਅਸਰ ਹੋਣਾ ਸੀਗਾ ਅਕਾਲੀ ਦਲ ਦਾ? ਇਸ ਲਈ ਸਾਨੂੰ ਆਪਣਾ ਜਜ਼ਬਾ ਦਿਖਾਉਂਦੇ ਹੋਏ ਅਸੀਂ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਗਏ। ਉਸ ਤੋਂ ਪਹਿਲਾਂ ਦੀ ਗੱਲ ਦੱਸਦਾ, ਝੁੰਦਾ ਕਮੇਟੀ ਬਣੀ ਆ। ਝੁੰਦਾ ਸਾਹਿਬ ਬੜੇ ਸਿਆਣੇ ਲੀਡਰ ਆ, ਬੜੇ ਸੂਝਵਾਨ ਨੇ। ਬੀਬੀ ਜਗੀਰ ਕੌਰ ਜੀ ਆਏ ਨੇ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੂੰ ਜੀ ਆਇਆਂ ਆਖਦੇ ਆ ਸਾਰੀ ਆਪਣੀ ਮਾਨਸੇ ਦੀ ਲੀਡਰਸ਼ਿਪ ਵੱਲੋਂ। ਝੁੰਦਾ ਕਮੇਟੀ ਬਣੀ, ਅਸੀਂ ਅਯਾਲੀ ਸਾਹਿਬ ਤੇ ਹੋਰ ਵੀ ਸਾਡੇ ਨਾਲ ਮੈਂਬਰ ਸੀਗੇ ਤੇ ਸਾਰੇ ਪੰਜਾਬ ਦਾ ਗੇੜਾ ਦਿੱਤਾ। ਮਾਨਸੇ ਵਿੱਚ ਵੀ ਆਈ ਹੋਣੀ ਹੈ, ਭਿੱਖੀ ਚ ਆਈ ਹੋਊ, ਸਰਦੂਲਗੜ੍ਹ ਆਈ ਹੋਊ ਜਾਂ ਹੋਰ ਇਲਾਕਿਆਂ 'ਚ ਗਈ ਹੋਊਗੀ ਜਿਹੜੀ ਝੁੰਦਾ ਕਮੇਟੀ। ਬਾਕੀ ਗੱਲਾਂ ਤਾਂ ਚਲੋ ਅਸੀਂ ਉਹ ਪਬਲਿਕ ਕਰਾਂਗੇ ਰਿਪੋਰਟ ਝੁੰਦਾ ਕਮੇਟੀ ਦੀ। ਦੋ ਗੱਲਾਂ ਮੁੱਖ ਸੀ ਉਹ 'ਚ, ਉਸ ਕਮੇਟੀ 'ਚ। ਇੱਕ ਸੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਕਰੋ। ਹੁਣ ਲੀਡਰਸ਼ਿਪ ਦਾ ਕੀ ਮਾਇਨਾ? ਲੀਡਰਸ਼ਿਪ ਦਾ ਮਾਇਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨਗੀ ਤੋਂ ਪਾਸੇ ਹਟ ਜਾਓ। ਜੇ ਤੁਸੀਂ ਪਾਸੇ ਹਟਦੇ ਹੋ ਤੇ ਲੋਕਾਂ ਦਾ ਵਿਸ਼ਵਾਸ ਦੁਬਾਰਾ ਫੇਰ ਅਕਾਲੀ ਦਲ ਵਿੱਚ ਕਾਇਮ ਹੋ ਸਕਦਾ ਹੈ, ਭਰੋਸਾ ਫੇਰ ਬਣ ਸਕਦਾ ਹੈ। ਦੂਜਾ ਸੀ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਤੇ ਸੱਚੇ ਮਨੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਸਜ਼ਾ ਭੁਗਤ ਕੇ ਆਓ। ਅਕਾਲ ਤਖਤ ਸਾਹਿਬ ਤੋਂ ਜਦੋਂ ਤੁਹਾਨੂੰ ਮਾਫੀ ਮਿਲੂਗੀ ਸੱਚੇ ਮਨੋਂ, ਤਾਂ ਫੇਰ ਤੁਹਾਨੂੰ ਸੰਗਤਾਂ ਨੇ ਪ੍ਰਵਾਨ ਕਰਨਾ ਹੈ, ਉੱਦਾਂ ਪ੍ਰਵਾਨ ਨਹੀਂ ਕਰਨਾ। ਚਲੋ ਨਹੀਂ ਗਏ, ਝੁੰਦਾ ਕਮੇਟੀ ਦੀ ਰਿਪੋਰਟ ਠੰਡੇ ਬਸਤੇ 'ਚ ਪਾਤੀ। ਬੜੀਆਂ ਉਹ 'ਚ ਚੰਗੇ ਨੁਕਤੇ ਸਨ, ਬੜੀਆਂ ਕੀਮਤੀ ਗੱਲਾਂ ਸੀਗੀਆਂ, ਤੁਹਾਡੇ ਸੁਝਾਅ ਸੀਗੇ ਸਾਰੇ ਆਪਣੇ ਪੰਜਾਬ ਦੇ ਵਰਕਰਾਂ ਦੇ, ਆਗੂਆਂ ਦੇ, ਲੇਕਿਨ ਨਹੀਂ ਮੰਨੇ। ਫਿਰ ਦੱਸੋ ਕੀ ਕਰਦੇ ਅਸੀਂ? ਚਲੋ 24 ਆ ਗਈ, 24 'ਚ ਜ਼ਮਾਨਤਾਂ ਜ਼ਬਤ ਹੋ ਗਈਆਂ। ਅਕਾਲ ਤਖਤ ਸਾਹਿਬ ਤੇ ਗਏ, ਇਹਨਾਂ ਨੂੰ ਸੱਦ ਲਿਆ, ਉੱਥੇ ਜਾ ਕੇ ਕਹਿੰਦੇ ਚਿੱਠੀਆਂ ਲਿਖੀਆਂ ਤਿੰਨ। ਹੁਣ ਗੱਲ ਤਾਂ ਬੜੀ ਲੰਬੀ ਹੈ, ਸਮਾਂ ਇੰਨਾ ਨਹੀਂ ਇਜਾਜ਼ਤ ਦਿੰਦਾ, ਪਰ ਦੱਸੋ ਜੇ ਸਿੱਖ ਨੂੰ ਅਕਾਲ ਤਖਤ ਸਾਹਿਬ ਤੇ ਭਰੋਸਾ, ਜਿਹੜਾ ਸਿੱਖ ਉੱਥੇ ਜਾ ਕੇ ਸੀਸ ਝੁਕਾਉਂਦਾ ਹੈ, ਕਦੀ ਤੁਸੀਂ ਸੋਚ ਸਕਦੇ ਹੋ ਕਿ ਉਹ ਇੱਕ ਵਾਰੀ ਤਾਂ ਅਕਾਲ ਤਖਤ ਸਾਹਿਬ ਜਾ ਕੇ ਕਹੇ ਕਿ ਮੈਂ ਸਭ ਕੁਝ ਮੰਨਦਾ, ਮੇਰੀ ਝੋਲੀ 'ਚ ਪਾ ਦਿਓ ਤੇ ਮੈਂ ਸਾਰੀਆਂ ਗਲਤੀਆਂ ਕਬੂਲਦਾ, ਬੱਜਰ ਗੁਨਾਹ ਕੀਤੇ ਹੋਣ ਉਹ ਵੀ ਉਹ ਮੰਨ ਲਵੇ ਤੇ ਬਾਹਰ ਆ ਕੇ ਕਹੇ ਕਿ ਨਹੀਂ, ਮੈਂ ਤਾਂ ਉਦਾਂ ਹੀ ਕਹਿਤਾ, ਇਹ ਤਾਂ ਮੈਂ ਤਾਂ ਗਲਤੀ ਕੀਤੀ ਨਹੀਂ ਕੋਈ। ਦੱਸੋ ਖਾਲਸਾ ਜੀ, ਇਹ ਸਾਡਾ ਸਿਧਾਂਤ ਆ, ਇਹ ਸਾਡਾ ਫਲਸਫਾ, ਇਹ ਸਾਡੀ ਰਵਾਇਤ ਆ, ਇਹ ਸਾਡੀ ਪਰੰਪਰਾ ਕਿ ਅਕਾਲ ਤਖਤ ਸਾਹਿਬ ਤੇ ਫੈਸਲੇ ਹੋਏ ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ, ਸਾਰੇ ਧਰਮਾਂ ਦੇ, ਗੁਰੂ ਸਾਹਿਬ ਨੇ ਗੁਰਮਤੇ ਪਾ ਕੇ ਫੈਸਲੇ ਕੀਤੇ ਤੇ ਹਰ ਫੈਸਲਾ ਲਾਗੂ ਹੋਇਆ। ਹੁਕਮਨਾਮੇ ਸਾਰੇ ਹੀ ਜਿਹੜੇ ਲਾਗੂ ਹੋਏ। ਤੇ ਜੇ ਤੁਹਾਨੂੰ ਲੋੜ ਪਵੇ ਤੇ ਤੁਸੀਂ ਆਪਣੇ ਨਿੱਜੀ ਜਿਹੜੇ ਸਿਆਸੀ ਮਨੋਰਥ ਲਈ ਗਿਆਨੀ ਗੁਰਬਚਨ ਸਿੰਘ ਨੂੰ ਉਥੋਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਤੁਸੀਂ ਸੱਦ ਲਓ ਚੰਡੀਗੜ੍ਹ ਤੇ ਆ ਸਾਧ ਨੂੰ ਕਹੋ ਮਾਫ ਕਰ ਦਿਓ। ਸਾਧ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ ਤੇ ਮੈਨੂੰ ਕਿਉਂ ਮਾਫ ਕਰਤਾ? ਇਹਨਾਂ ਨੇ ਮਾਫ ਕਰਤਾ। ਉੱਥੇ ਫਿਰ ਦਿਲ ਨਹੀਂ ਕਰਦਾ ਕਹਿਣ ਨੂੰ, ਲੇਕਿਨ ਸੱਚੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੋ ਲੀਡਰਾਂ ਨੇ ਉੱਥੇ ਝੂਠ ਬੋਲਿਆ, ਤੁਸੀਂ ਸਾਰੇ ਜਾਣਦੇ ਹੋ। ਜਿਨ੍ਹਾਂ ਨੇ ਗਲਤੀ ਮੰਨ ਲਈ, ਮੰਨ ਲਈ, ਲੇਕਿਨ ਦੋ ਐਸੇ ਲੀਡਰ ਸਨ ਜਿਨ੍ਹਾਂ ਬਾਰੇ ਜ਼ਿਕਰ ਕਰੂੰਗਾ ਕਿ ਉੱਥੇ ਵੀ ਝੂਠ ਬੋਲੇ ਜਾ ਕੇ। ਚਿੱਠੀ ਜਿਨ੍ਹਾਂ ਨੇ ਉਹਦਾ ਜਿਹੜੀ ਸਾਧ ਦੀ ਚਿੱਠੀ ਸੀ ਹਿੰਦੀ ਵਿੱਚ ਆਈ ਸੀ, ਉਹਦੀ ਪੰਜਾਬੀ ਉਹਦੇ ਵਿੱਚ ਤਰਜਮਾ ਕੀਤਾ ਉਹਦਾ ਤੇ ਨਾਲ ਲਿਖਤਾ ਕਿ ਮੈਂ ਖਿਮਾ ਮੰਗਦਾ, ਤੇ ਸਾਧ ਕਹਿੰਦਾ ਮੈਂ ਤਾਂ ਖਿਮਾ ਮੰਗੀ ਨਹੀਂ। ਕਿਹਨੇ ਕੀਤਾ, ਕਿਹਨੇ ਲਿਖਿਆ? ਜੇ ਇਸ ਬੰਦੇ ਨੇ ਉੱਥੇ ਝੂਠ ਬੋਲਿਆ, ਉਹਨੇ ਕਿਹਾ ਨਹੀਂ ਜੀ ਮੇਰਾ ਕੋਈ ਰੋਲ ਨਹੀਂਗਾ। ਚਲੋ ਉਦੋਂ ਤਾਂ ਅਕਾਲ ਤਖਤ ਸਾਹਿਬ ਠੀਕ ਸੀ ਤੁਹਾਡੇ ਲਈ, ਜਦੋਂ 2 ਤਰੀਕ ਦੇ ਹੁਕਮਨਾਮੇ ਆਏ ਉਦੋਂ ਕਹਿੰਦੇ ਨਹੀਂ ਜੀ ਇਹ ਅਸੀਂ ਮੰਨ ਨਹੀਂ ਸਕਦੇ, ਆ 7 ਮੈਂਬਰੀ ਕਮੇਟੀ ਜਿਹੜੀ 5 ਰਹਿ ਗਈ ਤੇ ਇਹ ਤਾਂ ਕਮੇਟੀ ਭਰਤੀ ਕਰ ਨਹੀਂ ਸਕਦੀ, ਆ ਦੇਸ਼ ਦਾ ਕਾਨੂੰਨ ਸਾਨੂੰ ਨਹੀਂ ਇਜਾਜ਼ਤ ਦਿੰਦਾ। ਦੱਸੋ ਵੀਰੋ, ਬਜ਼ੁਰਗੋ, ਭੈਣੋ, ਕਿਹੜਾ ਦੇਸ਼ ਦਾ ਕਾਨੂੰਨ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ 'ਚ ਦਖਲ ਦੇ ਸਕਦਾ ਹੈ? ਜੇ ਦੇਸ਼ ਦਾ ਕਾਨੂੰਨ ਸਾਡੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ 'ਚ ਦਖਲ ਦੇਵੇ ਤੇ ਫਿਰ ਸਾਡੀ ਹੋਂਦ ਕਾਹਦੀ ਹੋਈ? ਦੱਸੋ ਮੈਨੂੰ। ਕੋਈ ਦੇਸ਼ ਦਾ ਕਾਨੂੰਨ ਨਹੀਂ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਉਹਦੀ ਅਦਲਾ ਬਦਲੀ ਕਰ ਸਕੇ ਜਾਂ ਚੈਲੰਜ ਕਰੇ। ਚੈਲੰਜ ਕਿਹਨੇ ਕੀਤਾ? ਚੈਲੰਜ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕੀਤਾ। ਅਸੀਂ ਇਹ ਵੀ ਕਹਿੰਦੇ ਆ, ਢਾਡੀ ਸਿੰਘ, ਕਵੀਸ਼ਰ ਸਿੰਘ ਜਿਹੜੇ ਪ੍ਰਚਾਰਕ ਨੇ, ਉਹ ਕਹਿੰਦੇ ਆ ਕਿ ਹੁਕਮਨਾਮੇ ਬੜੇ ਨਰਮ ਸੀਗੇ। ਚਲੋ ਜੋ ਸਿੰਘ ਸਾਹਿਬ ਨੇ ਹੁਕਮਨਾਮੇ ਜਾਰੀ ਕਰਤੇ, ਸਾਰੇ ਪੰਥ ਨੇ ਪ੍ਰਵਾਨ ਕਰ ਲਏ, ਲੇਕਿਨ ਸਿਰਫ ਇਸ ਜਿਹੜੇ ਧੜੇ ਦੇ ਲੀਡਰ ਸਨ ਉਹਨਾਂ ਨੂੰ ਨਹੀਂ ਉਹ ਮਾਫਕ ਬੈਠੇ। ਤਾਂ ਕਹਿੰਦੇ 7 ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਆਪਣੀ ਭਰਤੀ ਸ਼ੁਰੂ ਕਰਤੀ। ਦੱਸੋ, ਅਸੀਂ ਗਏ ਮਿਲਣ ਜਥੇਦਾਰ ਸੰਤਾ ਸਿੰਘ ਜੀ ਤੇ ਬਾਕੀ ਸਾਰੇ ਮੈਂਬਰ ਗਿਆਨੀ ਰਘਬੀਰ ਸਿੰਘ ਜੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਿਹਾ ਸਿੰਘ ਸਾਹਿਬ, ਇੱਕ ਡਾਕਟਰ ਦਲਜੀਤ ਸਿੰਘ ਚੀਮਾ ਆ, ਉਹ ਤੁਹਾਨੂੰ ਮਿਲ ਕੇ ਕਹਿੰਦਾ ਕਿ ਸਾਨੂੰ ਸਿੰਘ ਸਾਹਿਬ ਨੇ ਕਹਿਤਾ ਕਿ 7 ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਅਕਾਲੀ ਦਲ ਆਪਣੀ ਭਰਤੀ ਕਰੇ। ਕੀ ਇਹ ਗੱਲ ਸੱਚ ਆ? ਸਿੰਘ ਸਾਹਿਬ ਨੇ ਆਖਿਆ, ਯਾਦ ਰੱਖਿਓ, ਉਹ ਕਹਿੰਦੇ ਝੂਠ ਬੋਲਦਾ ਝੂਠ, ਕੋਰਾ ਹੀ ਕੁਫਰ ਤੋਲਦਾ ਆ। ਕਹਿੰਦੇ ਬਿਲਕੁਲ ਨਹੀਂ ਮੈਂ ਕਿਹਾ ਕਿ 7 ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ। ਜਿਹੜੇ ਲੋਕ ਅਕਾਲ ਤਖਤ ਸਾਹਿਬ ਦੀ ਬਦੌਲਤ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਆ, ਝੂਠ ਬੋਲ ਰਹੇ ਆ, ਦੱਸੋ ਆਪਣਾ ਕੀ ਸਵਾਰਨਗੇ? ਅੱਜ ਕਹਿੰਦੇ ਆ ਕਿ ਅਸੀਂ ਤਾਂ ਇੰਨੇ ਲੱਖ ਦੀ ਭਰਤੀ ਕਰਤੀ। ਅਸੀਂ ਤੁਹਾਨੂੰ ਪੁੱਛਦੇ ਹਾਂ ਜੀ ਸਾਧ ਸੰਗਤ ਜੀ, ਮਾਨਸਾ ਜ਼ਿਲ੍ਹੇ 'ਚ ਕਿਹੜੇ ਪਿੰਡ ਵਿੱਚ ਭਰਤੀ ਹੋਈ ਹੈ, ਕਿਹੜੇ ਆਪਣੇ ਸ਼ਹਿਰ 'ਚ ਭਰਤੀ ਹੋਈ ਹੈ? ਅਸੀਂ ਜਲੰਧਰੋਂ ਆਉਂਦੇ ਆ, ਬਿਲਕੁਲ ਨਹੀਂ ਹੋਈ। ਇੱਕ ਸਾਡਾ ਜਥੇਦਾਰ ਹੈ ਉੱਥੇ ਆਪਣੇ ਸਰਕਲ ਦਾ ਪ੍ਰਧਾਨ, ਉਹਨੂੰ ਕਾਪੀਆਂ ਦੇ ਗਏ। ਤੁਸੀਂ ਦੇਖਿਆ ਹੋਣਾ ਫੇਸਬੁੱਕ ਤੇ, ਉਹਨੇ ਟੋਕਰੇ 'ਚ ਪਾਈਆਂ ਕਾਪੀਆਂ ਤੇ ਲਾਈਵ ਹੋ ਗਿਆ। ਉਹ ਕਹਿੰਦਾ ਸਿੱਟਣ ਚੱਲਾਂ ਖੂਹ 'ਚ, ਹੁਣ ਤਾਂ ਖੂਹ ਖਾ ਲੱਭਦੇ ਨਹੀਂ, ਕਿਤੇ ਖੂਹੀ ਹੋਊਗੀ। ਟੋਕਰੇ 'ਚ ਸਿਰ ਤੇ ਰੱਖ ਕੇ ਕਾਪੀਆਂ ਸਾਰੀਆਂ ਖੂਹ 'ਚ ਸਿੱਟ ਕੇ ਆਇਆ। ਇੱਕ ਦਿਨ ਮੈਂ ਇੱਕ ਹੋਰ ਆਪਣੇ ਜਥੇਦਾਰ ਨੂੰ ਪੁੱਛਿਆ ਕਿ ਤੁਹਾਨੂੰ ਵੀ ਕਾਪੀਆਂ ਦੇ ਗਏ ਸੀਗੇ? ਉਹ ਕਹਿੰਦਾ ਮੈਂ ਵੀ ਖੂਹ 'ਚ ਸਿੱਟਤੀਆਂ। ਝੂਠ ਨਹੀਂ ਬੋਲਦੇ। ਇੱਕ ਦਾ ਪਿੰਡ ਆ ਫਤਿਹ ਜਲਾਲ, ਇੱਕ ਦਾ ਪਿੰਡ ਆ ਪਾਸਲਾ, ਇਹ ਦੋਨੇ ਜਲੰਧਰ ਜ਼ਿਲ੍ਹੇ ਦੇ ਪਿੰਡ ਨੇ। ਤੁਸੀਂ ਜਦ ਮਰਜ਼ੀ ਪੁੱਛ ਸਕਦੇ ਹੋ। ਕਿਹੜੀ ਭਰਤੀ ਦੱਸੋ ਜੀ? ਕੀ ਇਸ ਭਰਤੀ ਤੋਂ ਕਾਹਦਾ ਡਰ ਸੀਗਾ ਆਪਣੇ ਲੀਡਰਸ਼ਿਪ ਨੂੰ? ਸਰਦਾਰ ਸੁਖਬੀਰ ਸਿੰਘ ਬਾਦਲ ਹੋ ਸਕਦਾ ਪ੍ਰਧਾਨ ਬਣ ਜਾਂਦੇ ਇਸ ਭਰਤੀ ਰਾਹੀਂ, ਲੇਕਿਨ ਹਠ ਸੀ, ਹੰਕਾਰ ਸੀ, ਆਕੜ ਸੀ ਕਿ ਨਹੀਂ ਮੈਂ ਮੰਨਦਾ ਸਿੰਘ ਸਾਹਿਬਾਨ ਦੀ ਜਿਹੜੀ ਹੈਗੀ ਆ ਹੁਕਮਨਾਮੇ ਨੂੰ। ਇਹ ਕੌਣ ਹੁੰਦੇ ਨੇ ਸਿੰਘ ਸਾਹਿਬਾਨ ਮੈਨੂੰ ਇਹ ਹੁਕਮ ਦੇਣ ਵਾਲੇ ਕਿ ਅਸਤੀਫਾ ਦਿਓ ਤੇ ਇਹ 7 ਮੈਂਬਰੀ ਕਮੇਟੀ ਤੋਂ ਭਰਤੀ ਕਰਾਓ? ਅਗਰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੇ ਤੇ 2 ਤਰੀਕ ਨੂੰ ਹੁਕਮਨਾਮੇ ਜਾਰੀ ਹੋਏ, 3 ਤਰੀਕ ਨੂੰ ਅਸਤੀਫਾ ਹੋਣਾ ਚਾਹੀਦਾ ਇਸ ਸਾਰਿਆਂ ਦਾ, ਸੁਖਬੀਰ ਸਿੰਘ ਬਾਦਲ ਜੀ ਦਾ, ਡਾਕਟਰ ਚੀਮੇ ਦਾ, ਉਹ ਐਨ.ਕੇ. ਸ਼ਰਮੇ ਦਾ। ਉਹ ਕਹਿੰਦਾ, ਐਨ.ਕੇ. ਸ਼ਰਮਾ ਕਹਿੰਦਾ ਸਿੰਘ ਸਾਹਿਬਾਨ ਸਾਡੇ ਪਾਰਟੀ 'ਚ ਦਖਲ ਦੇ ਰਹੇ ਨੇ, ਉਹਨੂੰ ਮੀਰੀ ਪੀਰੀ ਦੇ ਸੰਕਲਪ ਦਾ, ਸਿਧਾਂਤ ਦਾ ਉੱਕਾ ਹੀ ਪਤਾ ਨਹੀਂ। ਕਹਿੰਦਾ ਇਹ ਤਾਂ ਸਿੰਘ ਸਾਹਿਬ ਸਾਡੀ ਪਾਰਟੀ 'ਚ ਦਖਲ ਦੇ ਰਹੇ ਆ। ਤੁਸੀਂ ਆਪ ਸੋਚੋ, ਐਦਾਂ ਦੇ ਲੀਡਰ ਉੱਥੇ ਇਹਨਾਂ ਨੇ ਖੜੇ ਕੀਤੇ ਆ, ਜਿਹੜੇ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਥੋਂ ਪਟਿਆਲੇ ਤੋਂ, ਤੇ ਕਹਿੰਦਾ ਇਹ ਜਿਹੜਾ ਧਰਮ ਦਾ ਕੁੰਡਾ ਨਹੀਂ ਚਾਹੀਦਾ ਸਾਡੀ ਸਿਆਸਤ ਵਿੱਚ, ਧਰਮ ਨੂੰ ਪਾਸੇ ਰੱਖੋ, ਅਸੀਂ ਆਪਣੀ ਮਨਮਰਜ਼ੀ ਕਰਾਂਗੇ। ਇਹ ਤਾਂ ਹਾਲ ਆ। ਇਸ ਕਰਕੇ ਖਾਲਸਾ ਜੀ, ਜਿਨ੍ਹਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ, ਭਗੌੜੇ ਹੋਏ, ਬਾਗੀ ਹੋਏ, ਤੁਹਾਡੇ ਸਾਹਮਣੇ ਆ। ਸਾਨੂੰ ਕੋਈ ਆਪਣਾ ਲਾਲਸਾ ਨਹੀਂ, ਅਸੀਂ ਕੋਈ ਕਿਸੇ ਨੇ ਵਜ਼ੀਰ ਨਹੀਂ ਬਣਨਾ, ਐਮਐਲਏ ਨਹੀਂ ਬਣਨਾ, ਇਹ ਤਾਂ ਗੁਰੂ ਸਾਹਿਬ ਨੇ ਸੇਵਾ ਬਖਸ਼ਣੀ ਹੈ। ਪਰ ਸਾਡਾ ਆਪਣਾ ਪਰਸਨਲ ਕੋਈ ਏਜੰਡਾ ਨਹੀਂ ਪੰਜਾਂ ਮੈਂਬਰਾਂ ਦਾ। ਸਾਨੂੰ ਜਿਵੇਂ ਦੱਸਿਆ ਸਾਰਿਆਂ ਨੇ, ਸਾਨੂੰ ਕੀ ਪਤਾ ਸੀ ਕਿ ਸਾਡੇ ਨਾਂ ਲੈ ਦੇਣੇ ਆ ਉੱਥੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਜੇ ਦੱਸੋ ਅਸੀਂ ਵੀ ਪਿੱਛੇ ਹਟ ਜਾਂਦੇ ਤੇ ਫੇਰ ਭਾਈ ਆਪਾਂ ਪੰਥ ਨੂੰ ਕੀ ਮੂੰਹ ਦਿਖਾਉਣਾ ਸੀਗਾ। ਧਾਮੀ ਸਾਹਿਬ ਉਹਦੀ ਮਜਬੂਰੀ ਹੋਊ, ਛੱਡ ਕੇ ਚਲੇ ਗਏ। ਨਹੀਂ ਸੀ ਛੱਡ ਕੇ ਜਾਣਾ ਚਾਹੀਦਾ ਧਾਮੀ ਸਾਹਿਬ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਤੇ 7 ਮੈਂਬਰੀ ਕਮੇਟੀ ਦੀ ਪ੍ਰਧਾਨਗੀ ਕਰਨੀ ਚਾਹੀਦੀ ਸੀ। ਪਰ ਚਲੋ ਕਈ ਵਾਰੀ ਨਹੀਂ ਬੰਦੇ ਤੋਂ ਜਿਹੜਾ ਪ੍ਰੈਸ਼ਰ ਝੱਲ ਹੁੰਦਾ ਉਹ ਤਾਂ ਉਹ ਜਾਣਦੇ ਆ। ਲੇਕਿਨ ਜਿਹੜਾ ਇਹ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਅੱਜ ਅਸੀਂ ਦੇਖਦੇ ਸੀ ਅਜੀਤ ਅਖਬਾਰ 'ਚ ਫੋਟੋ ਲੱਗੀ ਬੈਠੇ ਨੇ, ਉਹਨੂੰ ਕਹਿੰਦੇ ਬੜਾ ਵਿਦਵਾਨ ਆ ਬਡੂੰਗਰ ਸਾਹਿਬ। ਠੀਕ ਆ, ਕਿਤਾਬਾਂ ਲਿਖੀਆਂ, ਬੜੇ ਵਿਦਵਾਨ ਨੇ, ਸਤਿਕਾਰ ਕਰਦੇ ਆਪਾਂ ਉਹਨਾਂ ਦਾ, ਬਜ਼ੁਰਗ ਨੇ, ਪਰ ਉਹਨਾਂ ਨੂੰ ਪੁੱਛੀਏ ਤੁਸੀਂ 7 ਮੈਂਬਰੀ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ? ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਹੋਵੇ ਤੇ ਤੁਸੀਂ ਛੱਡ ਕੇ ਦੌੜ ਜਾਓ, ਇਹ ਨਹੀਂ ਸਿੰਘਾਂ ਦੀ ਫਿਤਰਤ, ਇਹ ਨਹੀਂ ਸਾਡੀ ਸੋਚ, ਇਹ ਨਹੀਂ ਸਾਡਾ ਫਲਸਫਾ। ਤੇ ਇਸ ਲਈ ਇਹ ਭਰਤੀ ਸ਼ੁਰੂ ਹੋਈ ਹੈ। ਸਾਰੇ ਪੰਜਾਬ 'ਚ ਇਸ ਭਰਤੀ ਨੂੰ ਬੜਾ ਚੰਗਾ ਹੁੰਗਾਰਾ ਮਿਲ ਰਿਹਾ। ਦੇਖੋ, ਜਿੱਦਣ 2 ਤਰੀਕ ਦੇ ਹੁਕਮਨਾਮੇ ਜਾਰੀ ਹੋਏ, ਸਾਰੇ ਪੰਜਾਬ 'ਚ ਨਹੀਂ ਦੁਨੀਆ 'ਚੋਂ ਆਪਾਂ ਨੂੰ ਸੁਨੇਹੇ ਆਉਣ ਲੱਗ ਪਏ, ਅਸੀਂ ਇਸ ਭਰਤੀ ਦਾ ਹਿੱਸਾ ਬਣਾਂਗੇ, ਅਸੀਂ ਅਕਾਲੀ ਦਲ ਨਾਲ ਜੁੜਾਂਗੇ। ਜਿਹੜੇ ਲੋਕ ਅਕਾਲੀ ਦਲ ਨੂੰ ਛੱਡ ਗਏ ਸੀਗੇ ਉਹ ਵੀ ਕਹਿਣ ਲੱਗੇ ਅਸੀਂ ਹੁਣ ਅਕਾਲੀ ਦਲ ਨਾਲ ਚੱਲਾਂਗੇ। ਸਰਦਾਰ ਰਵੀ ਇੰਦਰ ਸਿੰਘ, ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਅਕਾਲੀ ਦਲ 1920 ਆਪਣਾ ਬਣਾਇਆ ਸੀ, ਉਹ ਵੀ ਉਹਨਾਂ ਨੇ ਅਕਾਲੀ ਦਲ ਆਪਣਾ ਸਮੇਟਤਾ ਤੇ ਇਸ ਅਕਾਲ ਤਖਤ ਸਾਹਿਬ ਦੀ ਭਰਤੀ 'ਚ ਸ਼ਾਮਲ ਹੋ ਕੇ ਭਰਤੀ ਕਰ ਰਹੇ ਨੇ। ਹੋਰ ਬੜੇ ਲੀਡਰ ਸਨ। ਮੇਰਾ ਕਹਿਣ ਤੋਂ ਭਾਵ ਅਕਾਲੀ ਏਕਤਾ ਦਾ ਰਾਹ ਖੋਲਤਾ ਸੀਗਾ ਸਿੰਘ ਸਾਹਿਬ ਨੇ ਵੀ ਇਕੱਠੇ ਹੋ ਜਾਓ ਸਾਰੇ, ਇਕੱਠੇ ਹੋ ਕੇ ਅਕਾਲੀ ਦਲ ਨੂੰ ਤਕੜਾ ਕਰੋ ਤੇ ਅਕਾਲੀ ਦਲ ਦੀ ਨਵੀਂ ਰੂਪਰੇਖਾ ਬਣਾਓ। ਪਰ ਨਹੀਂ ਸੀ ਚਾਹੁੰਦੇ, ਇਹ ਚਾਹੁੰਦੇ ਸੀ ਸਾਡਾ ਹੀ ਬੋਲਬਾਲਾ ਰਵੇ। ਅਕਾਲੀ ਏਕਤਾ ਨੂੰ ਅਗਰ ਸਹੀ ਮਾਇਨਿਆਂ 'ਚ ਕਿਸੇ ਨੇ ਠੁਕਰਾਇਆ ਤੇ ਉਸ ਧੜੇ ਨੇ ਠੁਕਰਾਇਆ ਜਿਨ੍ਹਾਂ ਨੇ ਹੁਕਮਨਾਮੇ ਮੰਨੇ ਨਹੀਂ, ਨਹੀਂ ਤਾਂ ਹੁਕਮਨਾਮਿਆਂ ਤੇ ਅਮਲ ਕਰਦੇ ਤੇ ਅਕਾਲੀ ਦਲ ਵਿੱਚ ਏਕਤਾ ਦਾ ਰਾਹ ਖੁੱਲ ਜਾਣਾ ਸੀਗਾ, ਸਾਰਾ ਪੰਥ ਇਕੱਠਾ ਹੋ ਜਾਣਾ ਸੀਗਾ। ਹੋਰ ਗੱਲਾਂ ਬਾਕੀ ਅਯਾਲੀ ਸਾਹਿਬ ਤੇ ਹੋਰ ਲੀਡਰ ਕਰਨਗੇ। ਅਖੀਰ 'ਚ ਮੈਂ ਤੁਹਾਨੂੰ ਬੇਨਤੀ ਕਰਦਾ, ਦੇਖੋ ਇਸ ਭਰਤੀ ਨੇ ਨਵੀਂ ਸਾਫ਼ ਸੁਥਰੀ ਨੇਕ ਸੱਚੀ ਸੁੱਚੀ ਤੇ ਅਗਾਂਹਵਧੂ ਲੀਡਰਸ਼ਿਪ ਲੈ ਕੇ ਆਉਣੀ ਹੈ। ਇਸ ਪਾਰਟੀ ਤੇ ਆਪਣੀ ਜਮਾਤ ਤੇ ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ। ਠੀਕ ਆ, ਅਸੀਂ ਮੰਨਦੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬੜੀ ਸੇਵਾ ਕੀਤੀ ਪੰਜਾਬ ਦੀ, ਖੇਤੀ ਵਾਸਤੇ ਉਹਨਾਂ ਨੇ ਬਹੁਤ ਬੇਹੱਦ ਕੋਸ਼ਿਸ਼ ਕੀਤੀ ਹੈ, ਕੋਈ ਡਰ ਨਹੀਂ, ਆਪਾਂ ਨੂੰ ਮੰਨਣਾ ਚਾਹੀਦਾ ਜਿਹੜੀਆਂ ਗੱਲਾਂ ਚੰਗੀਆਂ ਨੇ, ਲੇਕਿਨ ਉਹਨਾਂ ਤੋਂ ਕਈ ਪੱਖਾਂ ਤੋਂ ਉਹ ਅਵੇਸਲੇ ਰਹਿ ਗਏ, ਕਮਜ਼ੋਰੀ ਦਿਖਾਈ। ਜਿਹੜੇ ਪੰਥ ਦੇ ਮਸਲੇ ਸਨ, ਪੰਜਾਬ ਦੇ ਮੁੱਦੇ ਸਨ, ਉਹਨਾਂ ਤੇ ਪਹਿਰਾ ਨਹੀਂ ਦੇ ਹੋਇਆ। ਉਸ ਲੀਡਰਸ਼ਿਪ ਤੋਂ ਬੰਦੀ ਸਿੰਘ ਨਹੀਂ ਰਿਹਾਅ ਹੋਏ। ਚੰਡੀਗੜ੍ਹ ਦੀ ਗੱਲ ਕਰ ਲਓ, ਪਾਣੀਆਂ ਦੀ ਕਰ ਲਓ, ਕਹਿੰਦੇ ਨੇ ਜੇ ਪਾਣੀ ਸਾਂਭੇ ਨਾ ਤੇ 10-15 ਸਾਲ 'ਚ ਪੰਜਾਬ ਖੁਸ਼ਕ ਹੋ ਸਕਦਾ ਹੈ। ਤੇ ਸਾਡਾ ਪਾਣੀਆਂ ਦਾ ਮਸਲਾ ਜਿਉਂ ਦਾ ਤਿਉਂ ਹੀ ਅੱਜ ਵੀ ਲਟਕ ਰਿਹਾ। ਜਦੋਂ ਬੀਜੇਪੀ ਦੇ ਨਾਲ ਭਾਈਵਾਲੀ ਇਹਨਾਂ ਨੇ ਪਾਈ, ਇੰਨਾ ਲੰਬਾ ਸਮਾਂ ਬੀਜੇਪੀ ਨਾਲ ਰਹੇ, ਤੇ ਫਿਰ ਭਾਈ ਤੁਸੀਂ ਕਾਨੂੰਨ ਵੀ ਮੰਨ ਲਏ, ਤੁਸੀਂ ਕਾਨੂੰਨਾਂ ਤੇ ਮੋਹਰ ਲਾਤੀ ਪਹਿਲਾਂ, ਮੁੜ ਕੇ ਤੁਸੀਂ ਕਾਨੂੰਨਾਂ ਦਾ ਵਿਰੋਧ ਕੀਤਾ। ਮਾਨਸਾ ਜ਼ਿਲ੍ਹੇ, ਸੰਗਰੂਰ ਜ਼ਿਲ੍ਹੇ, ਬਠਿੰਡੇ ਚੋਂ ਬਹੁਤ ਵੱਡੇ ਪੱਧਰ ਤੇ ਕਿਸਾਨ ਅੰਦੋਲਨ ਵਿੱਚ ਸਭ ਨੇ ਹਿੱਸਾ ਪਾਇਆ, ਲੇਕਿਨ ਉਹ ਅੰਦੋਲਨ ਚਾਹੀਦਾ ਸੀ ਅਕਾਲੀ ਦਲ ਨੂੰ ਸ਼ੁਰੂ ਕਰਨਾ, ਲੇਕਿਨ ਨਹੀਂ, ਅਕਾਲੀ ਦਲ ਤੋਂ ਕਰ ਹੋਇਆ ਕਰਕੇ ਆਪਾਂ ਪਹਿਲਾਂ ਹੀ ਪਾਸਾ ਵੱਟ ਗਏ ਤੇ ਕਿਸਾਨਾਂ ਨੂੰ ਵੀ ਆਪਣੇ ਤੇ ਭਰੋਸਾ ਨਹੀਂ ਰਿਹਾ। ਸੋ ਇਸ ਲਈ ਇਹ ਸਾਰੇ ਜਿਹੜੇ ਮੁੱਦੇ ਨੇ, ਅਗਰ ਕੋਈ ਪੰਜਾਬ ਦੇ ਮਸਲੇ ਹੱਲ ਕਰ ਸਕਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਹੱਲ ਕਰ ਸਕਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਉਹ ਜਿਹਤੇ ਸੰਗਤ ਨੂੰ ਭਰੋਸਾ ਹੋਵੇ। ਉਹ ਯਾਦ ਆਉਂਦੀ ਹੈ ਸਰਕਾਰਾਂ ਦੀ ਗੱਲ, ਸ਼ਾਹ ਮੁਹੰਮਦ ਦੀ ਵਾਰ। ਸਰਦਾਰ ਔਲਖ ਸਾਹਿਬ, ਜਦੋਂ ਆਪਾਂ ਗੱਲ ਕਰਦੇ ਨਾ ਕਿਸਾਨ ਅੰਦੋਲਨ ਦੀ, ਉਹ ਸ਼ਾਹ ਮੁਹੰਮਦ ਕਹਿੰਦਾ ਸਰਕਾਰ ਬਣਾਤੀ ਝਾੜੂ ਦੀ, ਚਲੋ ਸਾਰਾ ਪੰਜਾਬ ਹੀ ਝਾੜੂ ਵੱਲ ਝੁਕ ਗਿਆ। ਲੇਕਿਨ ਸ਼ਾਹ ਮੁਹੰਮਦ ਆਖਦਾ ਹੈ, ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਆ ਸਰਕਾਰ ਨਿਕੰਮੀ ਸੀ ਤੇ ਉੱਥੋਂ ਜਿੱਤ ਕੇ ਆਏ, ਦਿੱਲੀ ਤੋਂ ਮੋਰਚਾ ਜਿੱਤਿਆ, ਤੇ ਅੱਜ ਫੇਰ ਆਪਾਂ ਬਿਲਕੁਲ ਆਪਣੇ ਆਪ ਨੂੰ ਨਿਹੱਥੇ ਮਹਿਸੂਸ ਕਰ ਰਹੇ ਹਾਂ। ਅੱਜ ਫੇਰ ਕਿਸਾਨ ਸੰਘਰਸ਼ ਦੇ ਰਾਹ ਤੇ ਨੇ, ਫੇਰ ਕਹਿੰਦੇ ਆ ਐਮਐਸਪੀ ਦਾ ਪਤਾ ਨਹੀਂ ਮਿਲੂ ਕਿ ਨਾ ਮਿਲੂ। ਸੋ ਮੇਰਾ ਕਹਿਣ ਤੋਂ ਭਾਵ ਝਾੜੂ ਵੀ ਬੁਰੀ ਤਰ੍ਹਾਂ ਫੇਲ ਹੋ ਗਈ ਸਰਕਾਰ, ਲੇਕਿਨ ਝਾੜੂ ਆਇਆ ਕਿਉਂ? ਝਾੜੂ ਇਸ ਕਰਕੇ ਆਇਆ ਕਰਕੇ ਆਪਣੀਆਂ ਗਲਤੀਆਂ ਸੀਗੀਆਂ, ਸਾਡੀਆਂ ਕਮਜ਼ੋਰੀਆਂ ਸੀ। ਅਸੀਂ ਵੋਟਾਂ ਖਾਤਰ ਸਭ ਕੁਝ ਦਾਅ ਤੇ ਲਾਤਾ, ਸਿੱਖੀ ਦਾਅ ਤੇ ਲਾਤੀ ਅਸੀਂ ਵੋਟਾਂ ਖਾਤਰ। ਠੀਕ ਆ, ਇੱਕ ਵਾਰੀ ਸਰਕਾਰ ਨਾ ਬਣਦੀ, ਲੇਕਿਨ ਦੁਬਾਰਾ ਸਰਕਾਰ ਬਣ ਜਾਣੀ ਸੀ ਜੇ ਅਸੀਂ ਸਿੱਖ ਪੰਥ ਦੇ ਸਿਧਾਂਤ ਤੇ ਪਹਿਰਾ ਦੇ ਕੇ ਅਡੋਲ ਹੋ ਕੇ ਖੜੇ ਹੁੰਦੇ। ਜੇ ਅਸੀਂ ਅਕਾਲ ਤਖਤ ਸਾਹਿਬ ਨੂੰ ਜੇ ਕਹਿੰਦੇ ਆ ਸਮਰਪਿਤ ਆ, ਸਮਰਪਿਤ ਹੋ ਕੇ ਦਿਖਾਉਂਦੇ, ਫੇਰ ਗੱਲ ਸੀ। ਇਹ ਸਮਰਪਿਤ ਨਹੀਂ ਗੇ। ਸੋ ਵੀਰੋ, ਬਜ਼ੁਰਗੋ ਤੇ ਭੈਣੋ, ਤੁਹਾਨੂੰ ਬੇਨਤੀ ਕਰਦੇ ਆ, ਠੀਕ ਆ, ਮਾਨਸੇ ਜ਼ਿਲ੍ਹੇ 'ਚ ਸਾਨੂੰ ਆਪਣੇ ਰਖੜਾ ਸਾਹਿਬ ਨੇ ਗੱਲ ਕੀਤੀ ਸਰਦਾਰ ਸਤਪਾਲ ਸਿੰਘ ਜੀ ਦੀ। ਮੈਂ ਦੱਸ ਰਿਹਾ ਸੀ ਅਯਾਲੀ ਜੀ ਨੂੰ ਕਿ ਸਾਨੂੰ ਕੱਲ ਖਬਰ ਆਈ, ਆਪਣੇ ਸਿੱਧੂ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੇ ਬੀਬਾ ਜੀ ਮੈਂਬਰ ਪਾਰਲੀਮੈਂਟ ਨੇ, ਬੜਾ ਜ਼ੋਰ ਲਾ ਰਹੇ ਆ ਕਿ ਇਕੱਠ ਨਾ ਹੋਵੇ। ਇੱਕ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹ ਵੀ ਕਹਿ ਰਹੇ ਨੇ ਕਿ ਇਕੱਠ ਨਾ ਹੋਵੇ। ਦੇਖੋ, ਇਹ ਇਕੱਠ ਪੰਥ ਦਾ ਆ, ਇਹ ਇਕੱਠ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਇਹ ਕਿਸੇ ਦਾ ਨਿੱਜੀ ਇਕੱਠ ਨਹੀਂ। ਤੇ ਜੇ ਤੁਸੀਂ ਐਦਾਂ ਦੀ ਸੋਚ ਰੱਖੋਗੇ, ਭਾਈ ਤੁਸੀਂ ਅੱਗੇ ਵੀ ਆਪਣਾ ਭਲਾ ਨਹੀਂ ਤੁਹਾਡੇ ਤੋਂ ਕਰ ਹੋਇਆ, ਹੁਣ ਵੀ ਇਹ ਗੁਰੂ ਸਾਹਿਬ ਦੀ ਕਰੋਪੀ ਆ। ਜੇ ਅਸਲੀ ਗੱਲ ਕਰੀਏ, ਹਰ ਗੱਲ ਨੂੰ ਗਲਤ ਤਰੀਕੇ ਨਾਲ ਪੇਸ਼ ਕਰਦੇ ਨੇ। ਡਾਕਟਰ ਚੀਮੇ ਵਰਗੇ ਗੱਪਾਂ ਮਾਰੀ ਜਾਣ, ਇੰਨੇ ਲੱਖ ਦੀ ਭਰਤੀ ਹੋਈ। ਅਸੀਂ ਤਾਂ ਕਹਿੰਦੇ ਨਹੀਂ ਅਸੀਂ 50 ਲੱਖ ਦੀ ਭਰਤੀ ਕਰਨੀ ਆ। ਅਸੀਂ ਕਹਿੰਦੇ ਆ ਭਰਤੀ ਹੋਊਗੀ ਜਾਇਜ਼, ਸਹੀ, ਤੇ ਭਰਤੀ ਹੋਊਗੀ ਨਿਰਪੱਖ ਹੋਊਗੀ। ਜਿਹੜਾ ਭਰਤੀ ਕਰੂ ਉਹੀ ਆਗੂ ਬਣੂ, ਜਿਹਨੂੰ ਪੰਥ ਚਾਹੂ ਉਹੀ ਪੰਥ ਦੇ ਮੋਹਰੇ ਲੱਗੂਗਾ। ਕਿਸੇ ਇੱਕ ਪਰਿਵਾਰ ਦੀ ਜਗੀਰ ਨਹੀਂ, ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ, ਕਿਸੇ ਇੱਕ ਪਰਿਵਾਰ ਦੀ ਮਲਕੀਤ ਨਹੀਂ। ਸਿੱਖ ਪੰਥ, ਇਹ ਪੰਥ ਇਹਦਾ ਰਖਵਾਲਾ ਆ। ਪੰਥ ਨੇ ਇਸ ਆਪਣੀਆਂ ਜਿਹੜੀ ਹੈ ਪੰਥ ਦੇ ਫਲਸਫੇ ਤੇ ਪਹਿਰਾ ਦੇਣਾ। ਇਸ ਲਈ ਤਗੜੇ ਹੋ ਕੇ ਆਪਣੇ ਇਸ ਭਰਤੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਓ ਤੇ ਜਿਹੜੇ ਆਪਣੇ ਤੋਂ ਰੁੱਸ ਕੇ ਆਸੇ-ਪਾਸੇ ਚਲੇ ਗਏ ਨੇ, ਉਹਨਾਂ ਨੂੰ ਵੀ ਬੇਨਤੀ ਕਰੋ ਕਿ ਭਾਈ ਤੁਸੀਂ ਵੀ ਆ ਜਾਓ, ਆਪਾਂ ਇਕੱਠੇ ਹੋ ਕੇ ਇਸ ਭਰਤੀ ਵਿੱਚ ਆਪਣਾ ਹਿੱਸਾ ਪਾਈਏ।